ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਜੋ ਕ੍ਰਾਈਮ ਹੈ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਆਪਾਂ ਅਖਬਾਰ ਖੋਲ੍ਹਦੇ ਹਾਂ ਤਾਂ ਆਪਾਂ ਨੂੰ ਤਰ੍ਹਾਂ ਤਰ੍ਹਾਂ ਦੀਆਂ ਖਬਰਾਂ ਸੁਣਨ ਨੂੰ ਮਿਲਦੀਆਂ ਨੇ, ਪੜ੍ਹਨ ਨੂੰ ਮਿਲਦੀਆਂ ਨੇ। ਸੋਸ਼ਲ ਮੀਡੀਆ ਤੇ ਦੇਖਦੇ ਹਾਂ ਤਾਂ ਇੱਥੇ ਵੀ ਕ੍ਰਾਈਮ ਦੇ ਨਾਲ ਭਰੀਆਂ ਹੋਈਆਂ ਖਬਰਾਂ ਮਿਲਦੀਆਂ ਨੇ। ਅਲੱਗ-ਅਲੱਗ ਕ੍ਰਾਈਮ ਹੈ, ਜਿਵੇਂ ਕੋਈ ਕਤਲ ਕਰਦਾ ਹੈ, ਕੋਈ ਕੁਛ ਕਰਦਾ ਆ। ਜਿਵੇਂ ਕਿ ਅੱਜ ਕੱਲ੍ਹ ਇੱਕ ਹੋਰ ਚੀਜ਼ ਆਪਾਂ ਜਾਣਦੇ ਹਾਂ ਕਿ ਜਦੋਂ ਵੀ ਆਪਾਂ ਸਵੇਰੇ ਅਖਬਾਰ ਖੋਲ੍ਹਦੇ ਹਾਂ ਤਾਂ ਉਸ ਦੇ ਵਿੱਚ ਨਸ਼ੇ ਦੇ ਸੰਬੰਧਿਤ ਕੋਈ ਨਾ ਕੋਈ ਖਬਰ ਜ਼ਰੂਰ ਹੁੰਦੀ ਹੈ, ਜਿਵੇਂ ਕਿ ਕੋਈ ਨਸ਼ਾ ਤਸਕਰੀ ਵਾਲਾ ਫੜਿਆ ਹੁੰਦਾ ਹੈ ਜਾਂ ਫਿਰ ਕੋਈ ਨਸ਼ਾ ਕਰਨ ਵਾਲਾ। ਇਸ ਤੋਂ ਇਲਾਵਾ ਇੱਥੇ ਇੱਕ ਸੱਚ ਇਹ ਵੀ ਹੈ, ਕਿਉਂਕਿ ਕੁਝ ਲੋਕਾਂ ਨੂੰ ਮੈਂ ਜਾਣਦਾ ਹਾਂ ਕਿ ਜੋ ਪੁਲਿਸ ਵਾਲੇ ਨੇ ਇਹ ਇਸ ਤਰ੍ਹਾਂ ਦੇ ਲੜਕਿਆਂ ਨੂੰ ਚੱਕ ਲੈਂਦੇ ਨੇ ਕਿ ਉਹ ਸਿਰਫ ਨਸ਼ਾ ਕਰਦੇ ਹੁੰਦੇ ਨੇ, ਉਹ ਵੇਚਦੇ ਨਹੀਂ ਹੁੰਦੇ। ਇਸ ਤੋਂ ਇਲਾਵਾ ਕੁਝ ਨੂੰ ਤਾਂ ਇਸ ਤਰ੍ਹਾਂ ਵੀ ਚੱਕਿਆ ਜਾਂਦਾ ਹੈ ਕਿ ਉਹਨਾਂ ਨੂੰ ਘਰੋਂ ਚੱਕ ਲਿਆ ਜਾਂਦਾ ਹੈ ਇਹ ਕਹਿ ਕੇ ਕਿ ਪੁੱਛਗਿੱਛ ਕਰਨੀ ਹੈ, ਤੇ ਬਾਅਦ ਵਿੱਚ ਫਿਰ ਉਸ ਤੇ ਪਰਚਾ ਪਾ ਦਿੱਤਾ ਜਾਂਦਾ ਹੈ ਤੇ ਉਸ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਹੁਣ ਇੱਕ ਜੋ ਸਰਕਾਰ ਨੇ ਮੁਹਿੰਮ ਛੇੜੀ ਹੋਈ ਹੈ ਯੁੱਧ ਨਸ਼ਿਆਂ ਦੇ ਵਿਰੁੱਧ, ਇਸ ਦੇ ਵਿੱਚ ਵੀ ਜੋ ਪੁਲਿਸ ਵਾਲੇ ਨੇ ਇਹ ਇਸ ਤਰ੍ਹਾਂ ਦੇ ਜੋ ਅਨਸਰ ਨੇ, ਨਸ਼ਾ ਕਰਨ ਵਾਲੇ ਨੇ ਜਾਂ ਨਸ਼ਾ ਵੇਚਣ ਵਾਲੇ ਨੇ, ਇਹ ਇਹਨਾਂ ਦੇ ਪਿੱਛੇ ਲੱਗੇ ਹੋਏ ਨੇ। ਜੇ ਹੁਣ ਆਪਾਂ ਦੇਖਿਆ ਜਾਵੇ ਤਾਂ ਪਿੰਡਾਂ ਦੇ ਵਿੱਚ ਕੁਝ ਲੋਕਾਂ ਦਾ ਮੰਨਣਾ ਹੈ ਕਿ ਹਾਂ, ਜੋ ਨਸ਼ਾ ਇਹ ਕੁਝ ਲੈਵਲ ਤੱਕ ਘਟ ਗਿਆ ਆ, ਪਰ ਕਿਤੇ ਆਪਾਂ ਇਹ ਵੀ ਸੁਣਦੇ ਹਾਂ ਕਿ ਇਸ ਦੇ ਵਿੱਚ ਕੋਈ ਵੀ ਫਰਕ ਨਹੀਂ ਪਿਆ, ਸਗੋਂ ਕਿ ਇਹ ਪਹਿਲਾਂ ਨਾਲੋਂ ਵੱਧ ਚੁੱਕਿਆ ਆ। ਇਹ ਮੈਂ ਇਸ ਕਰਕੇ ਦੱਸ ਰਿਹਾ ਕਿਉਂਕਿ ਜਿਹੜੀ ਅੱਜ ਦੀ ਕਹਾਣੀ ਹੈ, ਜਿਹੜੀ ਅੱਜ ਸੱਚੀ ਅੱਜ ਦੀ ਕਹਾਣੀ ਹੈ, ਇਹ ਵੀ ਨਸ਼ੇ ਦੇ ਰਿਲੇਟਡ ਹੀ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Sandy. ਰੋਜ਼ ਸੱਚੀਆਂ ਤੇ ਨਵੀਆਂ ਕਹਾਣੀਆਂ ਸੁਣਨ ਦੇ ਲਈ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਤੇ YouTube channel ਨੂੰ ਸਬਸਕ੍ਰਾਈਬ ਕਰ ਲਓ। ਅੱਜ ਜਿਹੜੀ ਮੈਂ ਸੱਚੀ ਕਹਾਣੀ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਇਆ ਹਾਂ, ਇਸ ਦੇ ਵਿੱਚ ਇੱਕ ਔਰਤ ਵੀ ਸ਼ਾਮਿਲ ਹੁੰਦੀ ਹੈ। ਤਾਂ ਹੁੰਦਾ ਕੀ ਹੈ, ਕਹਾਣੀ ਕੁਝ ਇਸ ਤਰ੍ਹਾਂ ਆ ਕਿ ਇਹ ਕਹਾਣੀ ਹੈਗੀ ਹੈ ਖੰਨੇ ਸ਼ਹਿਰ ਦੀ। ਤਾਂ ਖੰਨੇ ਸ਼ਹਿਰ ਦੇ ਵਿੱਚ ਦਿਨ ਦੇ ਸਮੇਂ ਛੇ ਜੁਲਾਈ ਦੇ ਦਿਨ ਸੜਕ ਦੇ ਉੱਤੇ ਇੱਕ ਆਦਮੀ ਮੋਟਰਸਾਈਕਲ ਦੇ ਉੱਤੇ ਜਾ ਰਿਹਾ ਹੁੰਦਾ ਹੈ, ਉਸ ਦੇ ਪਿੱਛੇ ਇੱਕ ਔਰਤ ਬੈਠੀ ਹੁੰਦੀ ਹੈ। ਤਾਂ ਜਿਵੇਂ ਹੀ ਉਹ ਜੋ ਖੰਨਾ ਸ਼ਹਿਰ ਦੇ ਵਿੱਚ ਸਿਟੀ ਥਾਣਾ ਆ ਤਾਂ ਉਸ ਦੇ ਨਜ਼ਦੀਕ ਪਹੁੰਚਦੇ ਨੇ, ਤਾਂ ਉੱਥੇ ਜੋ ਬਾਹਰ ਪੁਲਿਸ ਵਾਲੇ ਖੜੇ ਹੁੰਦੇ ਨੇ, ਮਤਲਬ ਉੱਥੇ ਥੋੜੀ ਟ੍ਰੈਫਿਕ ਵੀ ਹੁੰਦੀ ਹੈ। ਜੋ ਇਹ ਮੋਟਰਸਾਈਕਲ ਸਵਾਰ ਜਾ ਰਿਹਾ ਸੀ, ਇਸ ਦੇ ਪਿੱਛੇ ਔਰਤ ਬੈਠੀ ਸੀ ਤੇ ਇਹ ਪੁਲਿਸ ਨੂੰ ਦੇਖ ਕੇ ਥੋੜਾ ਉੱਥੇ ਘਬਰਾ ਜਾਂਦਾ, ਇਹ ਉੱਥੇ ਰੁਕ ਜਾਂਦਾ ਹੈ। ਇਹ ਉੱਥੋਂ ਪਿੱਛੇ ਮੁੜਨ ਦੀ ਕੋਸ਼ਿਸ਼ ਕਰਦਾ ਹੈ, ਪਰ ਉੱਥੇ ਟ੍ਰੈਫਿਕ ਹੋਣ ਕਰਕੇ ਇਸ ਤੋਂ ਪਿੱਛੇ ਨਹੀਂ ਮੁੜਿਆ ਜਾਂਦਾ। ਤਾਂ ਫਿਰ ਜਦੋਂ ਇਹ ਇਸ ਤਰ੍ਹਾਂ ਪਿੱਛੇ ਮੁੜਨ ਦੀ ਕੋਸ਼ਿਸ਼ ਕਰਦਾ ਹੈ ਤਾਂ ਪੁਲਿਸ ਵਾਲਿਆਂ ਦਾ ਧਿਆਨ ਇਸ ਦੇ ਵੱਲ ਪੈ ਜਾਂਦਾ ਹੈ। ਜਦੋਂ ਪੁਲਿਸ ਵਾਲੇ ਇਸ ਨੂੰ ਦੇਖਦੇ ਨੇ ਤਾਂ ਇਹ ਉਹਨਾਂ ਨੂੰ ਦੇਖ ਕੇ ਆਪਣੀ ਪਾਕਟ ਦੇ ਵਿੱਚੋਂ, ਜੇਬ ਦੇ ਵਿੱਚੋਂ ਇੱਕ ਲਿਫਾਫੀ ਕੱਢਦਾ ਤੇ ਇਹ ਪਿੱਛੇ ਬੈਠੀ ਉਸ ਔਰਤ ਨੂੰ ਫੜਾ ਦਿੰਦਾ ਆ। ਜਦੋਂ ਹੁਣ ਉਹ ਔਰਤ ਵੀ ਪੁਲਿਸ ਵਾਲਿਆਂ ਨੂੰ ਦੇਖਦੀ ਹੈ ਤਾਂ ਉਹ ਘਬਰਾ ਜਾਂਦੀ ਹੈ ਤੇ ਉਹ ਉਹ ਲਿਫਾਫੀ ਉੱਥੇ ਹੀ ਸੜਕ ਦੇ ਕਿਨਾਰੇ ਹੀ ਸੁੱਟ ਦਿੰਦੀ ਹੈ। ਤਾਂ ਹੁਣ ਤੁਰੰਤ ਇਹ ਚੀਜ਼ ਦੇਖ ਕੇ ਜੋ ਪੁਲਿਸ ਵਾਲੇ ਸੀ ਉਹ ਇਹਨਾਂ ਦੇ ਕੋਲ ਪਹੁੰਚਦੇ ਨੇ ਤੇ ਇਹਨਾਂ ਦੋਨਾਂ ਨੂੰ ਉਹ ਉੱਥੇ ਰੋਕ ਲੈਂਦੇ ਨੇ। ਇਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਪਰ ਫਿਰ ਜਦੋਂ ਪੁਲਿਸ ਵਾਲੇ ਇਸ ਔਰਤ ਦੀ ਸਿੱਟੀ ਹੋਈ ਲਿਫਾਫੀ ਚੁੱਕਦੇ ਨੇ ਤਾਂ ਜਦੋਂ ਉਸ ਨੂੰ ਚੈੱਕ ਕੀਤਾ ਜਾਂਦਾ ਤਾਂ ਉਸ ਦੇ ਵਿੱਚ ਇੱਕ ਚਿੱਟੇ ਰੰਗ ਦਾ ਪਾਊਡਰ ਹੁੰਦਾ ਆ। ਤਾਂ ਫਿਰ ਇਹਨਾਂ ਦੋਨਾਂ ਨੂੰ ਕਾਬੂ ਕਰ ਲਿਆ ਜਾਂਦਾ ਹੈ, ਇਹਨਾਂ ਨੂੰ ਥਾਣੇ ਲਿਜਾਇਆ ਜਾਂਦਾ ਹੈ। ਜਿਹੜੀ ਉਹ ਪੁੜੀ ਸੀ, ਜੋ ਲਿਫਾਫੀ ਸੀ, ਉਸ ਦੇ ਵਿਚਲਾ ਸਮਾਨ ਚੈੱਕ ਕੀਤਾ ਜਾਂਦਾ ਹੈ ਤਾਂ ਫਿਰ ਪੁਲਿਸ ਵਾਲਿਆਂ ਨੂੰ ਇਹ ਪੁਸ਼ਟੀ ਹੁੰਦੀ ਹੈ ਕਿ ਜੋ ਉਹ ਸਮਾਨ ਸੀ ਉਹ ਹੈਰੋਇਨ ਸੀ। ਤਾਂ ਫਿਰ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਹੁਣ ਪੁਲਿਸ ਵਾਲਿਆਂ ਨੇ ਜੋ ਇਹ ਇੱਕ ਆਦਮੀ ਤੇ ਔਰਤ ਫੜੇ ਸੀ, ਇਹਨਾਂ ਦੇ ਵਿੱਚ ਜੋ ਉਹ ਆਦਮੀ ਸੀ, ਜੋ ਲੜਕਾ ਸੀ, ਉਸ ਦਾ ਨਾਮ ਸੀ ਸੁਖਵਿੰਦਰ ਸਿੰਘ, ਜੋ ਕਿ ਖੰਨਾ ਦਾ ਹੀ ਨਿਵਾਸੀ ਸੀ। ਪਰ ਜੋ ਇਹ ਔਰਤ ਸੀ, ਇਸ ਦਾ ਨਾਮ ਮਾਹੀ ਰਾਜਪੂਤ ਸੀ ਤੇ ਇਹ ਖੰਨਾ ਦੀ ਨਹੀਂ ਬਲਕਿ ਇਹ ਸੁਲਤਾਨਵਿੰਡ ਅੰਮ੍ਰਿਤਸਰ ਦੀ ਰਹਿਣ ਵਾਲੀ ਸੀ। ਹੁਣ ਪੁਲਿਸ ਵਾਲੇ ਇਹਨਾਂ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੇ ਨੇ ਕਿ ਇਹ ਸਮਾਨ ਕਿਸ ਨੂੰ ਸਪਲਾਈ ਕਰਨ ਜਾ ਰਹੇ ਸੀ। ਹੁਣ ਪੁੱਛਗਿੱਛ ਦੇ ਵਿੱਚ ਜੋ ਸੁਖਵਿੰਦਰ ਸਿੰਘ ਸੀ, ਉਹ ਦੱਸਦਾ ਹੈ ਕਿ ਉਹ ਨਸ਼ਾ ਕਰਨ ਦਾ ਆਦੀ ਹੈ, ਉਹ ਬੇਰੁਜ਼ਗਾਰ ਹੈ। ਉਹ ਪਹਿਲਾਂ ਪੋਸਤ ਦਾ ਨਸ਼ਾ ਕਰਦਾ ਸੀ ਤੇ ਫਿਰ ਉਸ ਨੂੰ ਕਿਸੇ ਨੇ ਇਹ ਦੱਸਿਆ ਕਿ ਇਸ ਧੰਦੇ ਦੇ ਵਿੱਚ ਪੈਸਾ ਆ, ਇਸ ਵਿੱਚ ਕਾਫੀ ਪੈਸਾ ਆ, ਤਾਂ ਫਿਰ ਉਹ ਉਸ ਦੇ ਪਿੱਛੇ ਲੱਗ ਗਿਆ। ਤਾਂ ਇਸ ਕਰਕੇ ਜੋ ਇਹ ਔਰਤ ਸੀ, ਇਹ ਸੁਲਤਾਨਵਿੰਡ ਅੰਮ੍ਰਿਤਸਰ ਦੀ ਰਹਿਣ ਵਾਲੀ ਸੀ ਤੇ ਉਸ ਇਲਾਕੇ ਵਿੱਚ ਇਸ ਨੂੰ ਸਮਾਨ ਆਸਾਨੀ ਨਾਲ ਮਿਲ ਜਾਂਦਾ ਸੀ ਤੇ ਫਿਰ ਇਹ ਉੱਥੋਂ ਲੈ ਕੇ ਇੱਥੇ ਇਸ ਦੇ ਕੋਲ ਪਹੁੰਚ ਜਾਂਦੀ ਸੀ ਤੇ ਫਿਰ ਅੱਗੇ ਇਹ ਉਹੀ ਸਮਾਨ ਵੱਧ ਰੇਟ ਦੇ ਵਿੱਚ ਵੇਚਦੇ ਸੀ ਤੇ ਆਪਣਾ ਮੁਨਾਫਾ ਕਮਾਉਂਦੇ ਸੀ। ਇਸ ਦੇ ਨਾਲ ਜੋ ਸੁਖਵਿੰਦਰ ਸਿੰਘ ਸੀ, ਉਸ ਦਾ ਵੀ ਗੁਜ਼ਾਰਾ ਚੱਲ ਜਾਂਦਾ ਸੀ ਤੇ ਜੋ ਇਹ ਮਾਹੀ ਸੀ, ਇਸ ਦਾ ਵੀ ਗੁਜ਼ਾਰਾ ਹੋ ਜਾਂਦਾ ਸੀ। ਪਰ ਇੱਥੇ ਹੈਰਾਨ ਕਰਨ ਵਾਲੀ ਗੱਲ ਇਹ ਸੀ, ਜਦੋਂ ਮਾਹੀ ਰਾਜਪੂਤ ਤੋਂ ਹੋਰ ਪੁੱਛਗਿੱਛ ਕੀਤੀ ਗਈ ਤਾਂ ਫਿਰ ਉਹਨੇ ਅੱਗੇ ਜੋ ਸੱਚ ਦੱਸਿਆ ਤਾਂ ਪੁਲਿਸ ਵਾਲੇ ਵੀ ਹੈਰਾਨ ਰਹਿ ਜਾਂਦੇ ਨੇ। ਮਾਹੀ ਦੱਸਦੀ ਹੈ ਕਿ ਉਸ ਦਾ ਜੋ ਪਤੀ ਹੈ ਉਹ ਕਿਸੇ ਜੁਰਮ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਹੈ ਤੇ ਫਿਰ ਉਸ ਤੋਂ ਬਾਅਦ ਘਰ ਦਾ ਗੁਜ਼ਾਰਾ ਕਰਨਾ ਕਾਫੀ ਮੁਸ਼ਕਿਲ ਸੀ ਤੇ ਪਹਿਲਾਂ ਤਾਂ ਉਹ ਇੱਧਰ ਉੱਧਰ ਥੋੜਾ ਬਹੁਤ ਕੰਮ ਕਰਦੀ ਰਹੀ, ਪਰ ਫਿਰ ਉਸ ਨੂੰ ਕੰਮ ਮਿਲਣਾ ਬੰਦ ਹੋ ਗਿਆ। ਘਰ ਦਾ ਗੁਜ਼ਾਰਾ ਜੋ ਸੀ, ਖਾਣ ਪੀਣ ਤੋਂ ਵੀ, ਰੋਟੀ ਤੋਂ ਵੀ ਉਹ ਮੁਹਤਾਜ ਹੋ ਚੁੱਕੀ ਸੀ। ਤਾਂ ਫਿਰ ਉਸ ਦੇ ਲਿੰਕ ਦੇ ਵਿੱਚ ਕੋਈ ਆਇਆ ਤੇ ਉਸ ਨੂੰ ਉਸਨੇ ਉਸ ਨੂੰ ਇਹ ਕਿਹਾ ਕਿ ਉਹ ਇਹ ਕੰਮ ਕਰ ਲਵੇ, ਇਸ ਦੇ ਵਿੱਚ ਉਸ ਨੂੰ ਵਧੀਆ ਪੈਸੇ ਬਣ ਜਾਇਆ ਕਰਨਗੇ। ਤਾਂ ਫਿਰ ਮਾਹੀ ਰਾਜਪੂਤ ਉਸ ਇਨਸਾਨ ਦੀਆਂ ਗੱਲਾਂ ਦੇ ਵਿੱਚ ਆ ਜਾਂਦੀ ਹੈ ਤੇ ਇਸ ਧੰਦੇ ਦੇ ਵੱਲ ਤੁਰ ਪੈਂਦੀ ਹੈ। ਤੇ ਫਿਰ ਮਾਹੀ ਰਾਜਪੂਤ ਦੱਸਦੀ ਹੈ ਕਿ ਉਹ ਖੁਦ ਸੱਤ ਮਹੀਨਿਆਂ ਦੀ ਪ੍ਰੈਗਨੈਂਟ ਹੈ ਤੇ ਉਸ ਦਾ ਪਤੀ ਜੋ ਜੇਲ੍ਹ ਦੇ ਵਿੱਚ ਹੈ, ਉਸ ਦੀ ਜ਼ਮਾਨਤ ਕਰਾਉਣ ਵਾਸਤੇ ਵੀ ਉਸ ਦੇ ਕੋਲ ਪੈਸੇ ਨਹੀਂ ਹਨ, ਉਸ ਦੀ ਕੋਈ ਵੀ ਮਦਦ ਨਹੀਂ ਕਰ ਰਿਹਾ। ਤਾਂ ਇਸ ਕਰਕੇ ਹੀ ਉਸਨੇ ਇਸ ਧੰਦੇ ਦੇ ਵਿੱਚ ਆਉਣ ਬਾਰੇ ਸੋਚਿਆ। ਉਹ ਦੱਸਦੀ ਹੈ ਕਿ ਉਹ ਸੋਚਦੀ ਸੀ ਕਿ ਜੇਕਰ ਮੈਂ ਇਸ ਤਰ੍ਹਾਂ ਕੁਝ ਸਮਾਨ ਵੇਚ ਦੇਵਾਂਗੀ ਤਾਂ ਫਿਰ ਮੈਨੂੰ ਪੈਸੇ ਬਣ ਜਾਣਗੇ ਤੇ ਉਸ ਦੇ ਨਾਲ ਹੀ ਮੈਂ ਵਕੀਲ ਕਰਕੇ ਆਪਣੇ ਪਤੀ ਦੀ ਜ਼ਮਾਨਤ ਕਰਵਾ ਲਵਾਂਗੀ। ਤੇ ਫਿਰ ਉਹ ਇੱਕ ਗੱਲ ਇਹ ਵੀ ਦੱਸਦੀ ਹੈ ਕਿ ਉਸ ਦੀ ਦੋ ਮਹੀਨਿਆਂ ਤੱਕ ਡਿਲੀਵਰੀ ਹੈ, ਉਸ ਕੋਲ ਪੈਸੇ ਨਹੀਂ ਸੀ, ਤਾਂ ਉਸਨੇ ਇਹ ਸੋਚਿਆ ਕਿ ਇਸ ਦੇ ਨਾਲ ਜੋ ਪੈਸੇ ਬਣਨਗੇ ਤਾਂ ਡਿਲੀਵਰੀ ਦੇ ਵਿੱਚ ਵੀ ਮੈਨੂੰ ਸੌਖਾ ਹੋ ਜਾਵੇਗਾ ਤੇ ਉੱਥੇ ਮੈਨੂੰ ਕੋਈ ਵੀ ਤੰਗੀ ਨਹੀਂ ਆਵੇਗੀ। ਹੁਣ ਪੁਲਿਸ ਵਾਲੇ ਉਸ ਦੀ ਇਹ ਗੱਲ ਸੁਣ ਕੇ ਹੈਰਾਨ ਹੋ ਜਾਂਦੇ ਨੇ। ਹੁਣ ਪੁਲਿਸ ਵਾਲੇ ਉਹਨਾਂ ਤੋਂ ਹੋਰ ਸਖਤੀ ਦੇ ਨਾਲ ਪੁੱਛਗਿੱਛ ਕਰਦੇ ਨੇ ਕਿ ਉਹਨਾਂ ਦੇ ਲਿੰਕ ਕਿੱਥੇ ਨੇ, ਤਾਰ ਕਿੱਥੋਂ ਤੱਕ ਜੁੜੇ ਹੋਏ ਨੇ, ਉਹ ਕਦੋਂ ਦੇ ਕੰਮ ਕਰ ਰਹੇ ਨੇ, ਇਸ ਧੰਦੇ ਦੇ ਨਾਲ ਜੁੜੇ ਹੋਏ ਨੇ। ਇਸ ਤੋਂ ਬਾਅਦ ਇਹਨਾਂ ਦੋਨਾਂ ਦੇ ਖਿਲਾਫ ਥਾਣੇ ਦੇ ਵਿੱਚ ਐਨਡੀਪੀਐਸ ਐਕਟ ਦੇ ਅਧੀਨ ਮਾਮਲਾ ਦਰਜ ਕਰ ਲਿੱਤਾ ਜਾਂਦਾ ਹੈ ਤੇ ਇਹਨਾਂ ਦੋਨਾਂ ਨੂੰ ਹੀ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਪਰ ਜੋ ਪੁਲਿਸ ਵਾਲੇ ਨੇ ਜੋ ਇਹਨਾਂ ਦੇ ਬਾਰੇ ਜੋ ਇਹਨਾਂ ਨੇ ਨਾਮ ਲਏ ਸੀ, ਉਸ ਦੀ ਛਾਣਬੀਣ ਕਰ ਰਹੇ ਨੇ ਕਿ ਕੌਣ ਇਹਨਾਂ ਦੇ ਪਿੱਛੇ ਸੀ, ਇਹ ਕਿਸ ਤੋਂ ਅੱਗੋਂ ਸਮਾਨ ਲੈ ਕੇ ਆਉਂਦੇ ਸੀ ਤੇ ਅੱਗੇ ਕਿਸ ਨੂੰ ਵੇਚਦੇ ਸੀ।
ਤਾਂ ਇਸ ਤਰ੍ਹਾਂ ਇੱਕ ਲੜਕੀ ਨੇ ਪੈਸਿਆਂ ਦੇ ਲਾਲਚ ਦੇ ਵਿੱਚ ਆ ਕੇ ਆਪਣਾ ਜੋ ਸੀ ਤਸਕਰੀ ਕਰਨੀ ਸ਼ੁਰੂ ਕਰ ਦਿੱਤੀ। ਉਸਨੇ ਇਸ ਦਾ ਅੰਜਾਮ ਨਹੀਂ ਸੋਚਿਆ ਸੀ ਕਿ ਉਸ ਨੂੰ ਜੇਲ੍ਹ ਵੀ ਜਾਣਾ ਪੈ ਜਾਵੇਗਾ। ਉਸਨੇ ਸ਼ਾਇਦ ਕੁਝ ਕੁ ਪੈਸੇ ਕਮਾਏ ਹੋਣਗੇ, ਪਰ ਉਸ ਤੋਂ ਜ਼ਿਆਦਾ ਹੁਣ ਕਿਤੇ ਉਸਦੇ ਲੱਗ ਜਾਣਗੇ। ਪਹਿਲਾਂ ਤਾਂ ਉਸਦਾ ਪਤੀ ਹੀ ਜੇਲ੍ਹ ਦੇ ਵਿੱਚ ਸੀ ਤੇ ਹੁਣ ਖੁਦ ਹੀ ਇਹ ਜੇਲ੍ਹ ਦੇ ਵਿੱਚ ਪਹੁੰਚ ਗਈ ਹੈ। ਤੇ ਹੁਣ ਜੇ ਸੋਚਿਆ ਜਾਵੇ ਤਾਂ ਇਹਨਾਂ ਹੁਣ ਦੋਨਾਂ ਦੀ ਜ਼ਮਾਨਤ ਕੌਣ ਕਰਵਾਏਗਾ? ਤਾਂ ਇਸ ਤਰ੍ਹਾਂ ਕਿਸੇ ਲਾਲਚ ਦੇ ਵਿੱਚ ਆ ਕੇ ਆਪਾਂ ਨੂੰ ਕਦੇ ਵੀ ਇਸ ਤਰ੍ਹਾਂ ਦਾ ਕੰਮ ਨਹੀਂ ਕਰਨਾ ਚਾਹੀਦਾ, ਕਿਉਂਕਿ ਇਸ ਦੇ ਵਿੱਚ ਪੈਸਾ ਤਾਂ ਜ਼ਰੂਰ ਬਣ ਜਾਂਦਾ ਆ, ਪਰ ਬੰਦਾ ਕਦੇ ਨਾ ਕਦੇ ਜ਼ਰੂਰ ਫੜਿਆ ਜਾਂਦਾ ਹੈ ਤੇ ਫਿਰ ਜਦੋਂ ਫੜਿਆ ਜਾਂਦਾ ਹੈ, ਜੋ ਵੀ ਉਸਨੇ ਪੈਸਾ ਬਣਾਇਆ ਹੁੰਦਾ ਹੈ, ਉਹ ਸਭ ਕੁਝ ਉੱਥੇ ਲੱਗ ਜਾਂਦਾ ਹੈ। ਤਾਂ ਦੋਸਤੋ, ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਤੁਹਾਡੇ ਕੀ ਵਿਚਾਰ ਨੇ? ਤੁਸੀਂ ਕਮੈਂਟ ਬਾਕਸ ਦੇ ਵਿੱਚ ਆ ਕੇ ਦੱਸ ਸਕਦੇ ਹੋ। ਐਸੇ ਤਰ੍ਹਾਂ ਨਵੀਆਂ ਤੇ ਸੱਚੀਆਂ ਕਹਾਣੀਆਂ ਸੁਣਨ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ। ਜਲਦ ਮਿਲਾਂਗੇ ਇੱਕ ਨਵੀਂ ਤੇ ਸੱਚੀ ਕਹਾਣੀ ਦੇ ਨਾਲ। ਉਦੋਂ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।